ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰ ਪੁੱਤ, ਜਿਹੜੀ ਵੀ ਗੱਲ ਕਰਨੀ ਆ।
ਗੱਲ ਤੇ ਮੰਮੀ ਆ ਵਾ ਵੀ ਜੇ ਤੁਸੀਂ ਇੱਕ ਵਾਰੀ ਅਮਨ ਨੂੰ ਮਨਾ ਲਓ ਤੇ ਪਤਾ ਲੱਗ ਜੇ ਵੀ ਕਤਲ ਕੀਤਾ ਕਿੰਨੇ ਆ।
ਪੁੱਤ, ਅਮਨ ਨੂੰ ਅਸੀਂ ਕੀ ਪੁੱਛਣਾ ਵਾ? ਉਹ ਕਿਹੜੀ ਸਾਡੀ ਸੁਣਦੀ ਮੰਨਦੀ ਆ? ਜਿਹਦੇ ਉਹ ਮਗਰ ਲੱਗੀ ਆ, ਉਹਦਾ ਤਾਂ ਉਹਨੇ ਕਦੀ ਵੀ ਨੀ ਨਾਂ ਲੈਣਾ। ਤੇ ਤੂੰ ਉਹਦੇ ਪਿੱਛੇ ਨਾ ਭੱਜ। ਤੇ ਜਦੋਂ ਰਘਬੀਰ ਨੇ ਕਹਿ ਹੀ ਦਿੱਤਾ ਵਾ ਵੀ ਕਤਲ ਮੈਂ ਕੀਤਾ, ਤੇ ਫੇਰ ਅਸੀਂ ਸਾਬਤ ਕੀ ਕਰਨਾ ਆ?
ਮੰਮੀ, ਸੁਣਿਆ ਤੇ ਬਲਜੀਤ ਦੀਦੀ ਨੇ ਆ, ਕਿਹੜਾ ਮੈਂ ਸੁਣਿਆ ਵਾ? ਮੈਂ ਕਿੱਦਾਂ ਯਕੀਨ ਕਰ ਲਾਂ ਉਹਨਾਂ ਦੇ ਸੁਣੇ ਤੇ?
ਹੱਦ ਹੋਈ ਆ ਤੁਹਾਡੀ ਦੋਵਾਂ ਭੈਣਾਂ ਵਾਲੀ। ਉਹ ਬਲਜੀਤ ਤੇ ਤੇਰੇ ਤੇ ਮਰਦੀ ਜਾਣ ਰਹੀ ਆ ਤੇ ਤੂੰ ਉਹਦੇ ਤੇ ਸ਼ੱਕ ਕਰੀ ਜਾਣ ਰਹੀ ਆ।
ਮੰਮੀ, ਕਿਸੇ ਦੀ ਨੀਤ ਬਦਲਦਿਆਂ ਨਾ ਟਾਈਮ ਨਹੀਂ ਲੱਗਦਾ। ਜੇ ਅਮਨ ਆਪਣੇ ਮੂੰਹੋਂ ਇੱਕ ਵਾਰੀ ਦੱਸ ਦਿੰਦੀ ਤੇ ਮੈਨੂੰ ਮੰਮੀ ਪੱਕਾ ਯਕੀਨ ਹੋ ਜਾਂਦਾ। ਨਾਲੇ ਇਹੋ ਜਿਹੇ ਜਿਹੜੇ ਕੰਮ ਨੇ ਨਾ, ਇਹ ਮੰਮੀ ਏਦਾਂ ਨਹੀਂ ਵੇਖੇ ਜਾਂਦੇ ਵੀ ਇੱਕ ਦੂਜੇ ਦੇ ਮੂੰਹੋਂ ਸੁਣ ਲਿਆ। ਇਹ ਸਬੂਤ ਪ੍ਰੂਫ ਸਾਰੇ ਚਾਹੀਦੇ ਹੁੰਦੇ ਆ, ਇਹ ਸੁਣੇ ਸੁਣਾਈ ਦੀ ਗੱਲ ਨਹੀਂ ਹੁੰਦੀ।
ਨਹੀਂ, ਅੱਜ ਤੂੰ ਬਲਜੀਤ ਤੇ ਸ਼ੱਕ ਕਰਨ ਰਹੀ ਆ, ਕੱਲ ਨੂੰ ਤੂੰ ਮੇਰੇ ਤੇ ਕਰੇਂਗੀ। ਉਹਨੂੰ ਕੋਈ ਲਾਲਚ ਵਾ? ਉਹ ਤੇ ਐਵੇਂ ਤੁਹਾਡੇ ਮਗਰ ਭੱਜੀ ਫਿਰਨ ਰਹੀ ਆ। ਤੇ ਜੇ ਕੋਈ ਤੇਰੇ ਗੱਲ ਦੇ ਵਿੱਚ ਸ਼ੱਕ ਹੈਗਾ ਵਾ ਨਾ, ਤੇ ਬਲਜੀਤ ਨੂੰ ਜਾ ਕੇ ਪੁੱਛ ਲਾ। ਐਵੇਂ ਮੇਰਾ ਸਿਰ ਖਾਈ ਜਾਨੀ ਆ।
ਵਾਹ ਤੇਰੇ ਗੁਰਮੀਤ, ਵਾਹ! ਉਹ ਤੈਨੂੰ ਇੰਨਾ ਕਿ ਯਕੀਨ ਸੀ ਮੇਰੇ ਤੇ? ਮੈਂ ਤੇ ਤੇਰੀ ਹੋਈ ਮਰ ਗਈ। ਤੇਰੇ ਜਿੱਥੇ ਜਿੱਥੇ ਤੂੰ ਕਹਿੰਦੀ ਰਹੀ, ਮੈਂ ਉੱਥੇ ਉੱਥੇ ਤੇਰੇ ਨਾਲ ਤੁਰਦੀ ਰਹੀ ਤੇ ਤੂੰ ਮੇਰਾ ਯਕੀਨ ਤੋੜ ਕੇ ਰੱਖ ਦਿੱਤਾ। ਉਹ ਰਘਬੀਰ ਜੇ ਇੰਨਾ ਹੀ ਚੰਗਾ ਸੀ ਨਾ, ਸਾਰੀ ਜਾਇਦਾਦ ਉਹਨੇ ਆਪਣੇ ਨਾਂ ਕਰਾ ਲਈ, ਤੇ ਮੈਨੂੰ ਕੀ ਮਾੜਾ? ਉਹ ਸਾਰਿਆਂ ਦੇ ਵੰਡੇ ਦੀ ਜ਼ਮੀਨ ਮੇਰੇ ਹਿੱਸੇ ਆ ਗਈ। ਗੁਰਮੀਤ, ਮੈਂ ਕਿਹਦਾ ਹੱਕ ਨਹੀਂ ਖਾਣਾ ਚਾਹੁੰਦੀ। ਤੂੰ ਨਾ ਆਪਣੀ ਭੈਣ ਵਾਲੀ ਲੀਹ ਤੇ ਆ ਗਈ ਆ। ਜੋ ਕੋ ਤੇਰੀ ਭੈਣ ਕਰਦੀ ਨਾ, ਉਹ ਕੋ ਤੂੰ ਕਰਨ ਡਈ ਆ। ਹੁਣ ਨਾ ਮੈਂ ਤੇਰਾ ਕਿਸੇ ਚੀਜ਼ 'ਚ ਸਾਥ ਨਹੀਂ ਦੇਣਾ ਹੈਗਾ। ਜੋ ਕਰਨਾ ਨਾ ਆਪੇ ਕਰੀ ਜਾਈ, ਮੇਰੇ ਤੋਂ ਕੋਈ ਉਮੀਦ ਨਾ ਰੱਖੀ।
ਦੀਦੀ, ਤੁਸੀਂ ਗਲਤ ਮਤਲਬ ਸਮਝਣ ਡਏ, ਮੇਰਾ ਉਹ ਮਤਲਬ ਥੋੜਾ ਸੀ।
ਉਹ ਮਤਲਬ ਦਾ ਮੈਨੂੰ ਪਤਾ ਲੱਗ ਗਿਆ ਜੋ ਤੂੰ ਸਮਝਣ ਡਈ ਆ। ਉਹ ਤੁਹਾਡਾ ਸਾਥ ਦੇ ਦੇ ਕੇ ਵੀ ਮੈਂ ਕਾਲ ਕੀ ਕੱਟਣ ਡਈ ਆ। ਹੋਰ ਮੇਰੇ ਗੱਲ 'ਚ ਕਿਹੜੇ ਤੁਸੀਂ ਹਾਰ ਪਾਤੇ ਆ?
ਦੀਦੀ, ਤੁਸੀਂ ਤੇ ਮੇਰੀ ਗੱਲ ਨੂੰ ਗਲਤ ਸਮਝ ਗਏ। ਆਖਰ ਮੇਰਾ ਬੰਦਾ ਹੀ, ਮੈਂ ਜਨਾਨੀ ਆ। ਦੀਦੀ, ਮੈਂ ਵੀ ਤੇ ਚਾਹੁੰਦੀ ਆ ਨਾ ਵਕੀਲ ਨੂੰ ਆਪਾਂ ਕੁਝ ਵੀ ਪ੍ਰੂਫ ਤੇ ਗਾੜੀ ਦਵਾਂਗੇ ਹੀ ਨਾ।
ਗੁਰਮੀਤ, ਮੈਨੂੰ ਪਤਾ ਲੱਗ ਗਿਆ ਤੇਰੇ ਦਿਲ ਦਾ। ਉਹ ਤੈਨੂੰ ਸਾਰਿਆਂ ਤੇ ਯਕੀਨ ਆ ਗਿਆ ਤੇ ਮੇਰੇ ਤੇ ਯਕੀਨ ਨਹੀਂ ਰਿਹਾ। ਮੈਂ ਕਦਮ ਕਦਮ ਤੇ ਤੇਰੇ ਨਾਲ ਤੁਰੀ ਨਾ, ਤੇ ਹੁਣ ਮੈਂ ਕੋਈ ਵਕੀਲ ਹੀ ਕਰਨਾ ਤੇ ਨਾ ਤੇਰੇ ਨਾਲ ਹੀ ਤੁਰਨਾ, ਨਾ ਮੈਨੂੰ ਕੋਈ ਲੋੜ ਹੀ ਆ। ਉਹ ਮੈਨੂੰ ਕਿਹੜਾ ਕੋਈ ਮੁੜ ਕੇ ਫਿਰ ਚੰਗਾ ਸਮਝਦਾ ਵਾ? ਉਹ ਮੁੜ ਕੇ ਏਦਾਂ ਦੁਤਕਾਰਦੇ ਹੀ ਆ ਸਾਰੇ ਜਾਣੇ। ਤੂੰ ਵੀ ਉਹ ਕੰਮ ਕੀਤਾ ਜੋ ਕੋ ਮੰਮੀ ਕਰਦੀ, ਉਹ ਕੋ ਤੂੰ ਡਈ ਆ ਕਰਨ।
ਹਾਏ ਰੱਬਾ, ਮੈਂ ਆ ਕੀ ਕੀਤਾ? ਕੀ ਮੇਰੇ ਮੂੰਹੋਂ ਨਿਕਲ ਗਿਆ? ਪਰ ਮੈਂ ਵੀ ਕੀ ਕਰਾਂ, ਮੈਂ ਵੀ ਤੇ ਇੱਕ ਸਬੂਤ ਮੰਗਣ ਡਈ ਹਾਂ ਵੀ ਮੈਨੂੰ ਸਬੂਤ ਚਾਹੀਦਾ। ਹੁਣ ਮੈਨੂੰ ਵੀ ਤੇ ਸ਼ੱਕ ਹੋ ਹੀ ਜਾਂਦਾ ਵੀ ਕੌਣ ਕੀ ਕਰਨ ਡਿਆ ਕੀ ਨਹੀਂ। ਮੈਂ ਤੇ ਬੜੀ ਉਲਝਣ 'ਚ ਫਸੀ ਆ। ਰੱਬਾ ਕੀ ਕਰਾਂ, ਇਹ ਸਾਰੇ ਮੈਨੂੰ ਗਲਤ ਸਮਝੀ ਜਾਂਦੇ ਆ। ਹੁਣ ਇਹਨੇ ਮੇਰਾ ਸਾਥ ਨਹੀਂ ਦੇਣਾ। ਕੀ ਕਰੂੰਗੀ ਮੈਂ ਇਕੱਲੀ, ਕਿਹੜੇ ਪਾਸੇ ਜਾਊਂਗੀ? ਕੋਈ ਗੱਲ ਨਹੀਂ, ਜੇ ਦੀਦੀ ਮੇਰਾ ਸਾਥ ਨਾ ਨਾ ਦਊਗੀ ਤੇ ਮੈਂ ਵੀ ਫਿਰ ਜਾ ਕੇ ਸਿੱਧਾ ਭਾਜੀ ਨੂੰ ਹੀ ਪੁੱਛ ਲੈਣਾ ਵਾ। ਫਿਰ ਇੰਨੀ ਕੁ ਹਿੰਮਤ ਮੈਨੂੰ ਵੀ ਕਰਨੀ ਪੈਣੀ ਆ।
ਚੌਲ ਮੰਮੀ ਬੜੇ ਸਵਾਦ ਬਣੇ ਆ।
ਆਹੋ, ਚੌਲ ਫਿਰ ਸਵਾਦ ਲੱਗਦੇ, ਗਰਮੀ ਬੜੀ ਆ। ਗਰਮੀ 'ਚ ਇੱਕ ਟਾਈਮ ਤੇ ਚੌਲ ਖਾਣੇ ਚਾਹੀਦੇ ਆ ਨਾ।
ਹੂੰ। ਉਹਨਾਂ ਵਾਲੀ ਜਿਹੜੀ ਨਿਊਟਰੀ ਆ ਨਾ, ਮਜ਼ਾ ਆ ਗਿਆ ਖਾਣ ਦਾ।
ਤੈਨੂੰ ਤਾਂ ਅੱਗੇ ਨਿਊਟਰੀ ਬੜੀ ਪਸੰਦ ਵਾ।
ਹੂੰ।
ਮੈਂ ਤਾਂ ਹੀ ਫੇਰ ਕਿਹਾ, ਮੈਂ ਰਾਤ ਨੂੰ ਆਲੂ ਵੜੀਆਂ ਧਰ ਲੈਂਦੇ, ਕੀ ਬੰਦਾ ਧਰਿਆ ਜਾਂ ਭਿੰਡੀਆਂ ਤੋਰੀਆਂ ਵਾ ਤੇ ਜਾਂ ਉਹ ਗੱਲ ਵੇਲ ਵਾਲੀਆਂ ਤੋਰੀਆਂ, ਇਹੋ ਹੀ ਸਬਜ਼ੀਆਂ ਵਾ, ਹੋਰ ਕਿਹੜੀਆਂ ਸਬਜ਼ੀਆਂ।
ਹੂੰ ਹੂੰ। ਸੁੱਕੀਆਂ ਸਬਜ਼ੀਆਂ ਖਾ ਕੇ ਮਨ ਅੱਕਿਆ ਪਿਆ ਸੀ ਹੁਣ।
ਹਮ, ਆਹ ਸਬਜ਼ੀ ਚੰਗੀ ਸਗੋਂ।
ਤੇ ਹੋਰ
ਕਿਸੇ ਵੇਲੇ ਜੀ ਕਰਦਾ ਨਾ ਵੀ ਤਰੀ ਵਾਲੀ ਸਬਜ਼ੀ ਹੋਵੇ ਤੇ ਰੋਟੀ ਖਾਈਏ।
ਤੇ ਹੋਰ ਮੰਮੀ।
ਇਹ ਨੀ ਸੁੱਕੀ ਖਾ ਖਾ ਕੇ ਵੀ ਮਨ ਅੱਕ ਜਾਂਦਾ।
ਹੂੰ ਹੂੰ।
ਜਾਂ ਦਾਲ ਹੋਵੇ ਕਿਤੇ ਪਤਲੀ ਜਿਹੀ ਬਣੀ, ਜਿੱਦਾਂ ਉਦਣ ਬਣਾਈ ਸੀ।
ਆਹੋ।
ਨਾ ਕਿਸੇ ਦਾ ਘਰ ਉਜਾੜ ਕੇ ਤੇ ਕਿੱਦਾਂ ਸਕੂਨ ਨਾਲ ਰੋਟੀ ਖਾ ਸਕਦਾ? ਮੈਨੂੰ ਸਿੱਧਾ ਸਿੱਧਾ ਦੱਸ ਦੇ ਵੀ ਕਤਲ ਕਿੰਨੇ ਕੀਤਾ।
ਉਹ ਕਿਉਂ ਤੇਰਾ ਗੁਰਮੀਤ ਦਿਮਾਗ ਖਰਾਬ ਹੋ ਗਿਆ ਵਾ?
ਮੇਰਾ ਕੋਈ ਦਿਮਾਗ ਖਰਾਬ ਨਹੀਂ ਹੋਇਆ।
ਤੂੰ ਕਿਹਦੀਆਂ ਚੁੱਕਣਾ ਜਾ ਗਈ ਆ ਫੇਰ? ਚੰਗੀ ਭਲੀ ਸ਼ਾਂਤ ਆ, ਫੇਰ ਡਹਿ ਪਈ ਆ। ਇਹ ਪੱਕਾ ਮੈਨੂੰ ਯਾਦ ਬਲਜੀਤ ਦੇ ਕੰਮ ਆ, ਇਹ ਬਲਜੀਤ ਨੇ ਤੈਨੂੰ ਚੁੱਕਣਾ ਦਿੱਤੀ ਆ।
ਮੈਂ ਨਾ ਮੈਂ ਨਾ ਮੈਂ ਕਿਸੇ ਦੀ ਚੁੱਕਣਾ ਚਾਹੁੰਦੀ ਆ ਤੇ ਨਾ ਕੋਈ ਚੁੱਕਣਾ ਦਿੰਦਾ ਹੈ। ਮੈਂ ਸਭ ਕੁਝ ਸੁਣ ਲਿਆ ਤੇ ਮੈਨੂੰ ਸਾਫ਼-ਸਾਫ਼ ਦੱਸ ਦੇ, ਮੈਂ ਉਦੋਂ ਵੱਧ ਕੁਝ ਨਹੀਂ ਸੁਣਨਾ ਚਾਹੁੰਦੀ।
ਮੰਮੀ, ਇਹਨਾਂ ਦਾ ਖਰੇ ਦਿਮਾਗ ਖਰਾਬ ਹੋ ਗਿਆ ਵਾ, ਇਹਨਾਂ ਜਦੋਂ ਕੋਈ ਨਹੀਂ ਲੱਭਦਾ ਇਹ ਮੇਰੇ ਦੁਆਲੇ ਹੋ ਜਾਂਦੀਆਂ ਆਣ ਕੇ।
ਤੂੰ ਏਦਾਂ ਕਰ, ਇਹਨੂੰ ਦੱਸ ਕੇ ਤਾਂ ਮੂੰਹ ਬੰਦ ਕਰ, ਕਿਹੜੀ ਗੱਲ ਸੁਣਨਾ ਚਾਹੁੰਦੀ ਆ ਨੀ ਤੂੰ?
ਮੂੰਹ ਬੰਦ ਦਾ ਮਤਲਬ ਕੀ ਹੋਇਆ? ਜਿਹੜੇ ਪਾਪ ਕੀਤੇ ਆ ਉਹ ਖੋਲੋ ਨਾ ਰਾਜ।
ਇੱਥੇ ਬਹਿ, ਜੇ ਸੱਚ ਸੁਣਨ ਦੀ ਹਿੰਮਤ ਆ ਨਾ ਬਹਿ, ਤੇ ਤੈਨੂੰ ਮੈਂ ਦੱਸਾਂ ਸਾਰੀਆਂ ਗੱਲਾਂ ਫਿਰ।
ਮੈਂ ਨਹੀਂ ਬਹਿੰਦੀ, ਮੈਨੂੰ ਇੱਥੇ ਦੱਸ, ਮੈਂ ਇੱਥੇ ਸੁਣਨਾ ਸਭ ਕੁਝ।
ਉਹ ਜਿਹਦੀ ਤੂੰ ਮਗਰ ਲੱਗੀ ਆ ਨਾ ਬਲਜੀਤ ਦੇ, ਤੇ ਜਿਹਦੇ ਕਾਤਲ ਨੂੰ ਲੱਭਦੀ ਫਿਰਦੀ ਆ, ਉਹ ਮੇਰਾ ਭਰਾ ਸੀ ਜਿਹਦਾ ਕਤਲ ਹੋਇਆ ਵਾ। ਗੁਰਮੀਤ, ਜੇ ਸੱਚ ਸੁਣਨਾ ਚਾਹੁੰਦੀ ਨਾ ਸੁਣ ਲਾ, ਜਿਹਦਾ ਤੂੰ ਕਾਤਲ ਲੱਭਦੀ ਫਿਰਦੀ ਆ ਨਾ, ਉਹ ਮੇਰਾ ਭਰਾ ਸੀ। ਉਹ ਮੈਨੂੰ ਆਂਦਾ ਕਿ ਵੀਰ ਮੈਂ ਦੇਣਾ ਵਾ ਗੁਰਮੀਤ ਨੂੰ ਤਲਾਕ, ਤੇ ਜਦੋਂ ਉਹਨੇ ਕੇਸ ਕੀਤਾ ਤੇ ਜ਼ਮੀਨ ਉਹਨੇ ਅੱਧੀ ਲੈ ਜਾਣੀ ਆ, ਤੇ ਹੋਵੇ ਨਾ ਹੋਵੇ ਕਿ ਤੂੰ ਸਾਰੀ ਜ਼ਮੀਨ ਆਪਣੇ ਨਾਂ ਕਰਾ ਲਾ ਤੇ ਜ਼ਮੀਨ ਘਰ ਦੀ ਘਰ ਤੇ ਰਹਿ ਜਾਊਗੀ।
ਹਾਂ, ਬਹੁਤ ਸੋਹਣੀ ਗੱਲ ਆ, ਝੂਠੀਆਂ ਕਹਾਣੀਆਂ ਬਣਾ ਲਓ। ਮੇਰੇ ਕੋਲ ਤੇ ਕਦੀ ਉਹਨੇ ਤਲਾਕ ਦਾ ਨਾਂ ਨਹੀਂ ਲਿਆ। ਕਾਸ਼ ਕਿਤੇ ਮੈਂ ਤੇ ਨਹੀਂ ਮੈਨੂੰ ਤਲਾਕ ਹੀ ਦੇ ਦਿੰਦਾ, ਜਾਂਦਾ ਨਾ। ਮੈਨੂੰ ਇਹ ਤੇ ਪਤਾ ਹੁੰਦਾ ਮੈਨੂੰ ਤਲਾਕ ਦਿੱਤਾ ਹੈ। ਆ ਝੂਠੇ ਬਹਾਨੇ ਨਾ ਕਿ ਹੋਰ ਦੇ ਗਾੜੀ ਬਣਾਇਓ।
ਅੱਛਾ, ਮੈਂ ਝੂਠ ਬੋਲਣ ਡਿਆ ਵਾਂ? ਫਿਰ ਮੰਮੀ ਨੂੰ ਪੁੱਛ ਲੈ ਜਿਹਦੇ ਕੰਨ ਖਾਂਦਾ ਸੀ ਬਹਿ ਬਹਿ ਕੇ।
ਚੱਲ ਆ ਪੁੱਤ, ਇੱਥੇ ਆ ਮੇਰੇ ਲਾਗੇ ਬਹਿ, ਮੇਰੀ ਗੱਲ ਸੁਣ।
ਵਿਆਹ ਕਰਾਉਣ ਨੂੰ ਫਿਰਦਾ ਸੀ ਹੋਰ ਉਹ।
ਇੱਧਰ ਆ ਮੇਰੀ ਧੀ,
ਮੈਨੂੰ ਨਹੀਂ ਲੱਗਦਾ ਵੀ ਵਿਆਹ ਕਰਾਉਣ ਨੂੰ ਫਿਰਦਾ ਸੀ ਜਾਂ ਮੈਨੂੰ ਤਲਾਕ ਦਿੰਦੇ ਸੀ।
ਗੱਲ ਸੁਣ ਮੇਰੀ।
ਉਹ ਮੰਮੀ, ਇਹਨੂੰ ਸਮਝਾ ਲਓ ਤੁਸੀਂ ਚੰਗੀ ਤਰ੍ਹਾਂ, ਮੈਂ ਆਉਣਾ ਵਾ, ਰੱਖਾਂ ਵਾਂ ਭਾਂਡੇ ਅੰਦਰ।
ਚੱਲ ਠੀਕ ਆ, ਤੂੰ ਜਾ। ਮੇਰੀ ਸੁਣ ਲੈ ਗੱਲ, ਤੂੰ ਜਿਹਦੇ ਮਗਰ ਲੱਗੀ ਆ ਨਾ, ਉਹੋ ਹੀ ਤੇਰਾ ਘਰ ਪੱਟਣ ਡਈ ਆ, ਤੇ ਤੂੰ ਵੀ ਉਹਦੇ ਮਗਰ ਲੱਗ ਕੇ ਆਪਣਾ ਘਰ ਪੱਟਦੀ, ਆਪਣੇ ਨਿਆਣੇ ਵੇਖ। ਵੇਖ ਪੁੱਤ, ਤੇਰੇ ਬੱਚੇ ਆ, ਬੱਚਿਆਂ ਦੇ ਮੂੰਹ ਵੱਲ ਵੇਖ, ਕਿੱਥੇ ਕੋਰਟ ਕਚਹਿਰੀਆਂ 'ਚ ਧੱਕੇ ਖਾਂਦੀ ਫਿਰੇਂਗੀ।
ਜੇ ਤੇ ਤੂੰ ਮਗਰ ਲੱਗੀ ਆ, ਉਹ ਤਾਂ ਉਹ ਗੱਲ ਕਹਿੰਦੀ ਵੀ ਕਿਹੜਾ ਵੇਲਾ ਘਰੋਂ ਚਲ ਜੇ, ਤੇ ਤੂੰ ਉਹਦੇ ਮਗਰ ਲੱਗਣਾ ਵਾ।
ਮਾਤਾ, ਉਹ ਨਹੀਂ ਮੈਨੂੰ ਮੰਗਰ ਲਾਉਂਦੀ ਤੇ ਨਾ ਉਹਨੇ ਕੋਈ ਗਲਤ ਰਾਏ ਦਿੱਤੀ ਆ ਮੈਨੂੰ। ਤੇ ਜਿਹੜੇ ਬੱਚਿਆਂ ਦੀ ਤੁਸੀਂ ਗੱਲ ਕਰਦੇ ਨਾ, ਬੱਚਿਆਂ ਦਾ ਮੈਨੂੰ ਪਤਾ ਹੈ। ਬੱਚਿਆਂ ਕਰਕੇ ਤੇ ਮੈਂ ਉਹਦਾ ਸਾਥ ਦਿੰਨੀ ਹਾਂ ਵੀ ਮੇਰੇ ਵੀ ਬੱਚੇ ਜੇ ਅੱਜ ਉਹਦੇ ਨਾਲ ਗਲਤ ਹੁੰਦਾ ਵਾ, ਉਹਨਾਂ ਦੀ ਤਾਈ ਆ, ਬੱਚਿਆਂ ਤੇ ਕੀ ਅਸਰ ਪੈਂਦਾ ਵਾ?
ਚੱਲ ਕੋਈ ਗੱਲ ਨਹੀਂ ਧੀਏ, ਤੂੰ ਆਪਣੀ ਮਾਂ ਨਾਲ ਫੋਨ ਫਾਨ ਕਰ ਲਿਆ ਕਰ। ਜੇ ਤੇਰਾ ਨਹੀਂ ਜੀ ਲੱਗਦਾ ਤਾਂ ਮਾਂ ਨਾਲ ਸਲਾਹ ਕਰ ਲੈ। ਜ਼ਿੰਦਗੀ ਬੜੀ ਤੇਰੀ ਲੰਮੀ ਪਈ ਆ। ਇਹ ਨਹੀਂ ਕਹਿੰਦੇ ਹੈਗੇ ਵੀ ਤੂੰ ਮਾਂ ਕੋ ਨਾ ਜਾ, ਮਾਂ ਨਾਲ ਨਾ ਕੋਈ ਸਲਾਹ ਮਸ਼ਵਰਾ ਕਰ।
ਮੰਮੀ, ਹਾਂ ਗੱਲ ਜਿੱਥੋਂ ਕੱਢੀ ਆ ਨਾ ਤੇ ਉੱਥੇ ਹੀ ਪਾ ਲਓ, ਜ਼ਿੰਦਗੀ ਬੜੀ ਲੰਮੀ ਆ। ਬੱਚੇ ਮੇਰੇ ਕਿੱਡੇ ਕਿੱਡੇ ਹੋਏ ਨੇ, ਮੈਂ ਸਮਝਦੀ ਆ ਵੀ ਕਿੱਥੋਂ ਤੁਸੀਂ ਬੋਲਦੇ ਹੋ। ਆ ਜ਼ਿੰਦਗੀ ਜ਼ਿੰਦਗੀ ਵਾਲੀਆਂ ਗੱਲਾਂ ਮੈਨੂੰ ਨਾ ਸਮਝਾਇਓ ਨਾ ਕਰਿਓ। ਭਾਵੇਂ ਮੇਰੀ ਮਾਂ ਹੀ ਆ, ਮੇਰਾ ਪਾਲਣ ਪੋਸ਼ਣ ਮੇਰੀ ਮਾਂ ਨੇ ਕੀਤਾ ਵਾ, ਤੇ ਇਹ ਚੰਗੀ ਤਰ੍ਹਾਂ ਸਮਝ ਲਓ ਵੀ ਚੰਗੇ ਖਾਨਦਾਨ ਤੋਂ ਆ ਮੈਂ। ਹਾਂ, ਜਿੱਥੇ ਆਈ ਆ ਨਾ ਵਿਆਹੀ, ਉੱਥੇ ਹੀ ਆਈ, ਉੱਥੋਂ ਮੇਰੀ ਲਾਸ਼ ਹੀ ਜਾਊਗੀ।
ਤੇ ਚੱਲ ਠੀਕ ਵਾ, ਜੇ ਤੂੰ ਇੰਨਾ ਸੋਚ ਲਿਆ ਵਾ ਨਾ ਤੇ ਫਿਰ ਬਹਿ ਘਰ ਆਰਾਮ ਦੇ ਨਾਲ ਆਪਣੇ ਬੱਚਿਆਂ ਦੇ ਮੂੰਹ ਨੂੰ। ਇੱਥੇ ਤੈਨੂੰ ਰੋਟੀ ਮਿਲੂਗੀ, ਕੱਪੜਾ ਲੀੜਾ ਮਿਲੂਗਾ, ਕੋਈ ਗੱਲ ਨਹੀਂ। ਰਹੀ ਗੱਲ ਪੈਲੀ ਦੀ, ਤੇ ਪੈਲੀ ਕਿਤੇ ਚੱਲ ਚੱਲੀ ਆ? ਪੈਲੀ ਇੱਥੇ ਹੀ ਆ, ਮੈਂ ਬੈਠੀ ਆ ਨਾ ਪੈਲੀ ਦੇ ਉੱਤੇ ਜੇ।
ਮੈਂ ਕਿਹੜੀ ਗੱਲ ਕਰਦੀ ਆ? ਮੈਂ ਕੀ ਸੋਚਣਾ ਸਮਝਣਾ ਚਾਹੁੰਦੀ ਆ? ਮੈਂ ਇਨਸਾਫ ਮੰਗਦੀ ਆ ਉਹਨਾਂ ਦਾ, ਤੇ ਤੁਸੀਂ ਕਿੱਧਰ ਪੈਲੀ ਦੀਆਂ ਗੱਲਾਂ ਤੇ ਕਿੱਧਰ ਜ਼ਿੰਦਗੀ ਲੰਮੀ ਦੀਆਂ ਗੱਲਾਂ ਲੈ ਕੇ ਤੁਰ ਪਏ ਹੋ। ਤੁਹਾਡਾ ਤੇ ਕੋਈ ਹਾਲ ਹੀ ਨਹੀਂਗਾ, ਤੁਹਾਨੂੰ ਤੇ ਇਹਨਾਂ ਗੱਲਾਂ ਤੋਂ ਸਿਵਾ ਕੁਝ ਹੈ ਹੀ ਨਹੀਂਗਾ। ਜੋ ਤੁਹਾਡੀ ਸੋਚ ਮਾੜੀ ਸ਼ੁਰੂ ਤੋਂ ਹੈਗੀ, ਉਹ ਬਣ ਕੇ ਰਹਿ ਗਈ ਤੁਹਾਡੀ।
ਲੈ ਜੇ ਮੈਂ ਹੁਣ ਤੇਰੇ ਵੱਲ ਦਾ ਸਾਥ ਦੇਣ ਡਈ ਆ, ਤੇਰਾ ਸਾਥ ਦੇਣ ਡਈ, ਤੂੰ ਤਾਂ ਵੀ ਨੀ ਮੈਨੂੰ ਪੱਲੇ ਬੰਨਣ ਡਈ, ਤੇ ਮੈਂ ਹੁਣ ਖੂਹ 'ਚ ਛਾਲ ਮਾਰਾਂ? ਨਹੀਂ ਫੇਰ ਤੂੰ ਕਿਸੇ ਕੋਲ ਤੇ ਆਉਣ ਡਈ ਤੇ ਜਿੱਦਾਂ ਕਰਨੀ ਕਰ ਲੈ ਫਿਰ। ਮੈਂ ਤੈਨੂੰ ਕੀ ਕਵਾਂ ਹੁਣ, ਜਦੋਂ ਤੂੰ ਮੈਨੂੰ ਉਹ ਗੱਲ ਪੁੱਛਦੀ ਨੀ ਗਿੱਛਦੀ ਨੀ ਗੀ, ਫਿਰ ਵਾਹ ਨੂੰ ਤਲਵਾਰਾਂ ਮਾਰੀ ਜਾਂਦੀ ਏ। ਜੇ ਮੈਂ ਸਮਝਾਉਣ ਡਈ ਪੁੱਤ ਧੀਏ ਕਹਿ ਕੇ ਵੀ ਚੱਲ ਕੋਈ ਗੱਲ ਨੀ, ਤੇਰੀ ਜਾਇਦਾਦ ਤੇ ਇੱਥੇ ਰਹਿਣੀ, ਕਿਤੇ ਚਲ ਜਾਣੀ ਆ। ਮੈਨੂੰ ਦੇ ਦੇ ਵੀ ਮੇਰਾ ਪੋਤਾ ਪੋਤੀ ਆ।
ਵੇਖ ਲਾ ਗੁਰਮੀਤ ਦੇ ਕੰਮ, ਮੇਰੇ ਨਾਲ ਪੁੱਠੀਆਂ ਚੁੱਕ ਕੇ ਤੇ ਉਹਨਾਂ ਲਾਗੇ ਬਹਿ ਗਈ ਉਹ। ਉਹਨਾਂ ਨੇ ਕਿਹੜੀ ਕੋਈ ਚੰਗੀ ਮੱਤ ਦੇਣੀ ਆ, ਫੇਰ ਭੜਕਾਉਣਾ ਹੀ ਆ ਮੇਰੇ ਖਿਲਾਫ। ਮੈਂ ਤੇ ਉਹਨਾਂ ਨੂੰ ਅੱਗੇ ਨਹੀਂ ਚੰਗੀ ਲੱਗਦੀ ਤੇ ਹੁਣ ਇਹਨੂੰ ਵੀ ਆਪਣੇ ਵਰਗੀ ਕਰ ਲੈਣਾ ਵਾ। ਸੱਚੀ ਜਿਹੜੀ ਗੱਲ ਇਹਨੇ ਕਹੀ ਆ ਆਪਣੀ ਮਾਂ ਨੂੰ, ਉਹ ਗੱਲ ਦਾ ਹਜੇ ਵੀ ਮੈਨੂੰ ਹਿਰਖ ਲੱਗਾ ਵਾ। ਤੇ ਕੱਲੀ ਗੱਲਾਂ ਮੈਂ ਕਰੀ ਜਾਣ ਡਈ ਉਦੋਂ ਦੀ। ਜਦੋਂ ਜਿਹਦੇ ਨਾਲ ਜ਼ਿਆਦਾ ਪਿਆਰ ਹੋਵੇ ਨਾ, ਉਹ ਹੀ ਇਹ ਕੰਮ ਕਰੇ, ਕਿੰਨਾ ਹਿਰਖ ਲੱਗਦਾ ਵਾ। ਆ ਗਈ ਆ ਹੁਣ। ਲੈ, ਉਧਰੋਂ ਆਈ ਤੇ ਮੂੰਹ ਲਮਕਾ ਲਿਆ, ਪਤਾ ਨਹੀਂ ਕੀ ਗੱਲ ਹੋਈ ਆ, ਪੁੱਛਾਂ ਤੇ ਸਹੀ ਜਾ ਕੇ। ਗੁਰਮੀਤ, ਕੀ ਗੱਲ ਮੂੰਹ ਲਮਕਾ ਕੇ ਆ ਗਈ ਆ? ਹੁਣ ਕੀ ਕਹਤਾ ਮੰਮੀ ਨੇ ਤੈਨੂੰ?
ਦੀਦੀ, ਮੰਮੀ ਨੇ ਕੀ ਕਹਿਣਾ ਵਾ, ਉਹੀ ਪੁੱਠੀਆਂ ਸਿੱਧੀਆਂ ਗੱਲਾਂ ਜਿਹੜੀਆਂ।
ਤੇ ਉਹਨਾਂ ਕੋ ਹੈ ਹੀ ਪੁੱਠੀਆਂ ਸਿੱਧੀਆਂ ਗੱਲਾਂ ਵਾ, ਚੰਗੀਆਂ ਤੇ ਉਹ ਕਰਦੇ ਨਹੀਂ, ਸ਼ੁਰੂ ਤੋਂ ਨਹੀਂ ਕਰਦੇ। ਤੈਨੂੰ ਕਿਹੜਾ ਉਹਨਾਂ ਦਾ ਭੁਲੇਖਾ ਵਾ? ਮੈਂ ਤੇਰਾ ਸਾਥ ਦੇਣ ਦੀ ਨਾ, ਤੈਨੂੰ ਮੇਰਾ ਸਾਥ ਚੰਗਾ ਨਹੀਂ ਲੱਗਾ, ਭੁੜਕ ਕੇ ਉਹਨਾਂ ਵੱਲ ਚੱਲ ਗਈ। ਉਹਨਾਂ ਨੇ ਕਿਹੜਾ ਤੇਰਾ ਸਾਥ ਦੇਣਾ? ਉਹ ਜਿਹੜੀ ਮਾੜੀ ਮੋਟੀ ਜ਼ਮੀਨ ਹੈਗੀ ਆ ਨਾ, ਉਹ ਵੀ ਰਘਬੀਰ ਨੇ ਆਪਣੇ ਨਾਂ ਕਰਾ ਲਈ ਆ। ਉਹ ਮੇਰੇ ਨਾਲ ਰਹੇਂਗੀ ਨਾ, ਮੈਂ ਤੈਨੂੰ ਜ਼ਮੀਨ ਵੀ ਦਵਾ ਦੂੰਗੀ ਤੇ ਮੈਂ ਇਨਸਾਫ ਵੀ ਦਵਾ ਦੂੰਗੀ ਮਣੀ ਨੂੰ।
ਦੀਦੀ, ਗੱਲਾਂ ਤੁਹਾਡੀਆਂ ਸਾਰੀਆਂ ਠੀਕ ਆ। ਰਹੀ ਮੇਰੀ ਮੂੰਹ ਲਮਕਾਉਣ ਦੀ ਗੱਲ, ਰੱਬ ਨੇ ਮੈਨੂੰ ਕਰ ਹੀ ਮੂੰਹ ਲਮਕਾਉਣ ਜੋਗੀ ਛੱਡਿਆ ਵਾ। ਮੈਂ ਕਿਹਦੇ ਸਿਰ ਤੇ ਗੱਲ ਕਰਨੀ ਆ ਤੇ ਕਿੱਦਾਂ ਮੈਂ ਗੱਲ ਕਰਨੀ ਆ? ਤੁਸੀਂ ਵੀ ਮੇਰੇ ਤੇ ਹੁਣ ਏਦਾਂ ਲੱਗ ਪਏ ਜੇ ਗੁੱਸੇ ਹੋਣ।
ਮੇਰੀ ਗੱਲ ਸੁਣ, ਸਾਰੇ ਕੰਮ ਹੋ ਗਏ ਆ ਨਾ, ਮਣੀ ਨਹੀਂ ਨਾ ਦੁਨੀਆ ਤੇ ਰਿਹਾ। ਉਹ ਕਮ ਸੇ ਕਮ ਇੰਨਾ ਤਾਂ ਸਕੂਨ ਹੋਊਗਾ ਆਪਣੀ ਜਾਨ ਨੂੰ ਵੀ ਅਸੀਂ ਇਹਨਾਂ ਨੂੰ ਸਜ਼ਾ ਦਵਾਈ ਆ। ਉਹ ਹਜੇ ਤੇ ਰਘਬੀਰ ਹੀ ਸਾਹਮਣੇ ਆਇਆ ਵਾ, ਕੀ ਪਤਾ ਮੰਮੀ ਨਹੀਂ ਵਿੱਚ ਰਲੀ। ਉਹ ਉੱਤੋਂ ਉੱਤੋਂ ਕਰਦੀ ਆ ਵੀ ਮੈਂ ਬੜੀ ਮੈਂ ਬੜੀ ਚੰਗੀ ਆ। ਉਹ ਆਪਣੇ ਮੁੰਡੇ ਨੂੰ ਮਗਰ ਲਾਇਆ ਉਹਨੇ ਤੇ ਮੁੰਡੇ ਨੇ ਉਹਨੂੰ ਮਗਰ ਲਾਇਆ, ਇਹ ਦੋਵਾਂ ਦੀਆਂ ਰਲੀਆਂ ਚੁਗਦੀਆਂ ਵਾ।
ਦੀਦੀ, ਮੇਰੇ ਮੂੰਹੋਂ ਨਾ ਕੋਈ ਗੱਲ ਨਹੀਂ ਨਿਕਲਦੀ। ਪਹਿਲੀ ਗੱਲ ਤੇ ਕੋਈ ਮਾਂ ਆਪਣੇ ਪੁੱਤ ਨਾਲ ਏਦਾਂ ਕਰ ਨਹੀਂ ਸਕਦੀ। ਦੂਜੀ ਗੱਲ, ਜੇ ਕਰ ਵੀ ਸਕਦੀ ਆ ਤੇ ਦੀਦੀ ਫਿਰ ਹਰ ਥਾਂ ਤੇ ਸਬੂਤ ਤੇ ਚਾਹੀਦਾ ਨਾ। ਦੱਸੋ ਮੈਂ ਕਿੱਦਾਂ ਕਿਸੇ ਦਾ ਨਾਂ ਲਾ ਦੇਵਾਂ? ਮੈਂ ਕੀ ਕਰਾਂ ਦੀਦੀ? ਮੈਂ ਬੜੀ ਮਜਬੂਰ ਆ। ਤੁਸੀਂ ਆਂਦੇ ਹੋਵੋਗੇ ਵੀ ਗੁਰਮੀਤ ਖਰੇ ਬਦਲ ਰਹੀ ਆ, ਪਰ ਦੀਦੀ ਮੇਰਾ ਨਹੀਂ ਦਿਮਾਗ ਸੈੱਟ ਹੈਗਾ। ਮੈਂ ਕੀ ਕਰਾਂ?
ਤੇ
ਮੈਨੂੰ ਕੋਈ ਸਮਝ ਨਹੀਂ ਲੱਗਦੀ।
ਤੇ ਮੈਨੂੰ ਤਾਂ ਸਿੱਧਾ ਸਿੱਧਾ ਦਿਖਣ ਦਿਖਣ ਡਿਆ ਵਾ ਵੀ ਤੂੰ ਬਦਲ ਨਹੀਂ ਆ, ਉਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਆ। ਉਹ ਤੇ ਝੱਟ ਬੰਦੇ ਨੂੰ ਗੱਲਾਂ 'ਚ ਲੈ ਆਉਂਦੇ ਆ, ਉਹਨਾਂ ਨੇ ਮੈਨੂੰ ਨਹੀਂ ਗੱਲਾਂ 'ਚ ਲਿਆਂਤਾ। ਉਹ ਝੱਟ ਤੈਨੂੰ ਗੱਲਾਂ 'ਚ ਲਿਆ ਕੇ ਤੇਰੀ ਭੈਣ ਦਾ ਵਿਆਹ ਇੱਥੇ ਕਰ ਦਿੱਤਾ। ਉਹ ਅੱਧ ਬੁੱਢ ਹੋਇਆ, ਅੱਧੀ ਉਮਰ ਦਾ ਵਾ। ਉਹ ਮੇਰਾ ਮੇਰੇ ਨਾਲ ਉਹ ਫਿਰ ਵੀ ਮਾੜਾ ਮੋਟਾ ਜੱਚਦਾ ਹੀ, ਕਿਉਂਕਿ ਮੈਂ ਉਹਦੇ ਨਾਲ ਪੰਜ ਸਾਲ ਛੋਟੀ ਸੀ ਤੇ ਉਹ ਇਕੱਠੀ ਪੰਦਰਾਂ ਸਾਲ ਛੋਟੀ। ਉਹ ਤੂੰ ਵੀ ਆਪਣੀ ਭੈਣ ਨਾਲ ਧੋਖਾ ਹੀ ਕੀਤਾ ਨਾ। ਉਹ ਰਹਿੰਦੀ ਖੁੰਦੀ ਕਸਰ ਨਾ ਮੁੜ ਕੇ ਉਹਨੇ ਉਹਦੇ ਮਗਰ ਲੱਗ ਕੇ ਕੱਢ ਦਿੱਤੀ, ਉਹਦੇ ਮਗਰ ਲੱਗ ਕੇ ਤੇ ਆਪ ਜੇਲ੍ਹ 'ਚ ਬੈਠੀ ਜਾ ਕੇ।
ਦੀਦੀ, ਮੈਂ ਤੇ ਆਪਣੇ ਬੰਦੇ ਨੂੰ ਵੀ ਇੱਥੋਂ ਤੱਕ ਸਮਝਾਉਂਦੀ ਆਈ, ਉਹਨੂੰ ਮੱਤ ਦੇਣੀ ਚਾਹੀ, ਪਰ ਪਤਾ ਨਹੀਂ ਕਿਉਂ ਮੇਰੇ ਨਾਲ ਹੀ ਰੱਬ ਨੇ ਮਾੜਾ ਲਿਖਿਆ ਸੀ ਵੀ ਮੇਰੇ ਨਾਲ ਹੀ ਮਾੜਾ ਹੋਣਾ ਸੀ। ਦੀਦੀ, ਹੁਣ ਮੈਨੂੰ ਕਿਸੇ ਗੱਲ ਦਾ ਨਾ ਜਵਾਬ ਨਹੀਂ ਆਉਂਦਾ।
ਜਵਾਬ ਨਹੀਂ ਹੁੰਦਾ, ਕੋਈ ਗੱਲ ਨਹੀਂ, ਤੂੰ ਰੈਸਟ ਕਰ। ਪਰ ਜਿਹੜਾ ਮਣੀ ਸੀ, ਮਣੀ ਨੇ ਵੀ ਅਮਨ ਅਮ- ਅਮਨ ਦੇ ਮਗਰ ਲੱਗ ਕੇ ਤੇ ਆਪਣੀਆਂ ਕੀਤੀਆਂ ਨਾ, ਕੀ ਪਾ ਲਿਆ, ਕੀ ਖੱਟ ਲਿਆ, ਉਹ ਆਪਣੀ ਜਾਨ ਹੀ ਗਵਾ ਲਈ ਨਾ।
ਮੈਨੂੰ ਨਹੀਂ ਦੀਦੀ ਸਮਝ ਆਉਣ ਡਈ। ਮੇਰਾ ਨਾ ਤੁਸੀਂ ਸਿਰ ਨਾ ਖਾਓ। ਮੈਨੂੰ ਮੈਂ ਘੰਟਾ ਕੁ ਰੈਸਟ ਕਰਨੀ ਦੀਦੀ, ਮੈਨੂੰ ਕੁਛ ਨਹੀਂ ਸਮਝ ਲੱਗਣ ਡਿਆ, ਮੈਨੂੰ ਕੱਲੀ ਛੱਡ ਦਿਓ।
ਜਿੰਨਾ ਮਰਜ਼ੀ ਸਮਝਾ ਲਓ, ਉਹ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ ਵੀ ਸਮਝਾਉਣ ਡਈ ਆ ਤੈਨੂੰ ਵੀ ਤੇਰਾ ਸਾਥ ਦਊਂਗੀ, ਤੇਰੇ ਨਾਲ ਤੁਰੂੰਗੀ। ਉਹ ਕੋਈ ਵਕੀਲ ਕਰਦੇ ਆ, ਉਹਨਾਂ ਨੂੰ ਸਜ਼ਾ ਦਵਾਉਂਦੇ ਆ, ਫੇਰ ਉਧਰ ਤੁਰ ਪਈ ਉਹਨਾਂ ਨੂੰ ਪੁੱਛਣ, ਉਹਨਾਂ ਤੇ ਬੜਾ ਸੱਚ ਦੱਸ ਦੇਣਾ ਨਾ। ਨਾਲੇ ਰਘਬੀਰ ਰਘਬੀਰ ਤੇ ਕੁੱਤੇ ਦਾ ਵੱਢਿਆ ਵਾ, ਹਰ ਵੇਲੇ ਝੂਠ ਬੋਲਦਾ ਰਹਿੰਦਾ। ਕੀ ਪਤਾ ਕਿਹੜੇ ਹਿਸਾਬ ਨਾਲ ਉਹਦੇ ਕੋਲ ਪੈਲੀ ਲਵਾਈ ਆ ਨਾ, ਤੇ ਬਹਾਨੇ ਮੁੜ ਕੇ ਆਹ ਲਾਉਂਦਾ ਫਿਰਦਾ, ਅਸੀਂ ਉਹਨੂੰ ਤਲਾਕ ਦੇਣਾ ਸੀ। ਮੈਂ ਤਾਂ ਕਦੀ ਸੁਣਿਆ ਨਹੀਂ ਤਲਾਕ, ਇਹਦੇ ਮੂੰਹੋਂ ਸੁਣਿਆ ਵਾ।
ਕੀ ਮੈਂ ਰੈਸਟ ਕਰਨੀ ਆ ਤੇ ਕੀ ਮੈਂ ਲੰਮੇ ਪੈਣਾ ਵਾ? ਪਤਾ ਨਹੀਂ ਰੱਬ ਨੇ ਕੀ ਮੇਰੀ ਜ਼ਿੰਦਗੀ ਘੇਰੇ ਜਿਹੇ ਚ ਲੈਣ ਦੀ ਆ।
ਬਲਜੀਤ ਦੀਦੀ ਸਾਥ ਤੇ ਮੇਰਾ ਦੇਣ ਡਈ ਆ, ਪਰ ਕਿਤੇ ਮੈਂ ਗਲਤ ਤੇ ਨਹੀਂ ਉਹਦੇ ਬਾਰੇ ਸੋਚਣ ਡਈ। ਪਰ ਮੈਨੂੰ ਇਹ ਵੀ ਯਕੀਨ ਨਹੀਂ ਆਉਂਦਾ, ਉਹਦੇ ਨਾਲ ਜਿੰਨਾ ਕੁਛ ਹੋਇਆ ਏ, ਕਿਤੇ ਉਹ ਬਦਲਾ ਹੀ ਨਾ ਮੇਰੇ ਤੋਂ ਲੈਂਦੀ ਹੋਵੇ, ਮੈਨੂੰ ਹੀ ਨਾ ਘਰੋਂ ਕਢਾ ਦਿੰਦੀ ਹੋਵੇ। ਮੰਮੀ ਜਿਹੜੀ ਗੱਲ ਕਰਨ ਡਈ ਆ, ਮੈਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ ਵਾ। ਅਸਕਰ ਨੂੰ ਮੰਮੀ ਦਾ ਪੁੱਤ ਸੀ, ਚੱਲ ਜਿੱਦਾਂ ਵੀ ਮਰਜ਼ੀ ਆ, ਲੜਦੀ ਸੀ ਭਿੜਦੀ ਸੀ, ਪੋਤੀਆਂ ਪੋਤੇ ਆ, ਉਹ ਨਾ ਹੋਏ ਵਾਕਿਆ ਹੀ ਮੈਨੂੰ ਘਰੋਂ ਕਢਾ ਦਿੰਦੇ ਹੋਣ, ਮੇਰੇ ਬੱਚੇ ਰੁੱਲ ਜਾਣ। ਮੇਰਾ ਕੀ ਫਾਇਦਾ ਹੋਇਆ ਉਹਨਾਂ ਦੀ ਮਾਂ ਹੋਣ ਦਾ, ਜੇ ਉਹਨਾਂ ਦੇ ਪਿਓ ਤੋਂ ਮਗਰੋਂ ਮੇਰੇ ਬੱਚੇ ਧੱਕੇ ਖਾਂਦੇ ਫਿਰੇ। ਫਿਰ ਵੀ ਮੇਰਾ ਘਰ ਆ, ਮੈਨੂੰ ਮਨੀ ਵਿਆਹ ਕੇ ਲਿਆਇਆ ਸੀ, ਉਹਦੇ ਦੋ ਬੱਚਿਆਂ ਦੀ ਮਾਂ ਵਾਂ ਮੈਂ। ਚਾਹੇ ਮੈਨੂੰ ਇੱਥੇ ਕੁੱਤੇ ਦੀ ਠੀਕਰੇ ਪਾਣੀ ਪਿਆਲਣ, ਫਿਰ ਕੀ ਹੋ ਜਾਊਗਾ? ਹੋਊ ਤੇ ਮੇਰਾ ਘਰ ਨਾ, ਤਾਨਾ ਮਿਹਣਾ ਤਾਂ ਨਾ ਕਿਸੇ ਦਾ ਹੋਊਗਾ ਵੀ ਕਿਸੇ ਦੇ ਘਰ ਗਈ ਆ। ਆਪਣੀ ਤੇ ਮੈਨੂੰ ਕੋਈ ਫਿਕਰ ਨਹੀਂ, ਮੈਨੂੰ ਘਰੋਂ ਕੱਢ ਵੀ ਦਿੰਦੇ, ਮੈਂ ਕਿਸੇ ਦੇ ਘਰ ਕੰਮ ਕਰਕੇ ਵੀ ਦੋ ਰੋਟੀਆਂ ਖਾ ਲੈਂਦੀ, ਪਰ ਜਿਹੜੀ ਬੱਚਿਆਂ ਦੀ ਫਿਕਰ ਮੈਨੂੰ ਉਹ ਬਹੁਤ ਸਤਾਉਂਦੀ ਹੈ। ਮੇਰੇ ਬੱਚਿਆਂ ਦਾ ਕੋਈ ਫਿਊਚਰ ਨਾ ਬਣਿਆ, ਕੌਣ ਤਾਈ ਤਾਇਆ ਚਾਚੇ ਚਾਚੀਆਂ ਕੌਣ ਸਮਝਦਾ ਹੁੰਦਾ ਬਾਅਦ ਚ ਬੱਚਿਆਂ ਨੂੰ? ਸਭ ਨੂੰ ਜਾਇਦਾਦ ਦੀ ਤੇ ਪੈਸੇ ਦੀ ਪੈ ਜਾਂਦੀ ਆ। ਬੱਚਿਆਂ ਦੀ ਮਾਸੂਮੀਅਤ ਕੋਈ ਨਹੀਂ ਵੇਂਦਾ ਹੁੰਦਾ, ਨਾ ਕੋਈ ਬੱਚਿਆਂ ਦਾ ਚਿਹਰਾ ਵੇਂਦਾ ਵੀ ਇਹਨਾਂ ਦੇ ਵਾਸਤੇ ਵੀ ਕੁਛ ਕਰਨਾ। ਉਹ ਜੇ ਕਰੂ ਕੁਛ ਤੇ ਮਾਂ ਪਿਓ ਹੀ ਕਰੂਗਾ। ਪਰ ਮੈਨੂੰ ਸਮਝ ਨਹੀਂ ਆਉਣ ਡਈ ਵੀ ਮੈਂ ਕਿਹੜਾ ਫੈਸਲਾ ਲਵਾਂ ਤੇ ਮੈਂ ਕੀ ਕਰਾਂ, ਮੈਂ ਕਿਹਦੇ ਨਾਲ ਸਲਾਹ ਕਰਾਂ। ਚੱਲ ਅੱਛਾ ਕੋਈ ਨਾ, ਮੰਮੀ ਨੂੰ ਫੋਨ ਲਾਉਣੀ ਆ, ਮੰਮੀ ਨਾਲ ਹੀ ਗੱਲ ਕਰਕੇ ਵੇਹਨੀ ਆ ਮੰਮੀ ਕੀ ਆਂਦੀ ਆ। ਕੋਈ ਨਾ ਕੋਈ ਰਾਹ ਤੇ ਮੈਨੂੰ ਦੱਸੂਗੀ, ਜੰਮਿਆ ਪਾਲਿਆ ਉਹਨੇ ਵੀ ਮੈਨੂੰ। ਹਾਂਜੀ ਮੰਮੀ। ਫੋਨ ਕੀ ਮੰਮੀ ਵਾਰ-ਵਾਰ ਲਾਉਣਾ, ਕਿਉਂ ਮੇਰੇ ਫੋਨ ਤੋਂ ਪਰੇਸ਼ਾਨ ਜੇ? ਨਾ ਲਾਇਆ ਕਰਾਂ ਫੋਨ ਤੁਹਾਨੂੰ ਮੈਂ? ਤਾਂ ਹੀ ਤੇ ਮੈਂ ਆਖਣ ਡਈ ਆ, ਦੱਸ ਮੇਰਾ ਕੌਣ ਆਸਰਾ ਹੋਰ? ਫੋਨ ਤੇ ਇੱਕ ਮੈਂ ਮੰਮੀ ਤੈਨੂੰ ਹੀ ਲਾਉਣਾ ਵਾ, ਕੋਈ ਮਨ 'ਚ ਗੱਲ ਆ ਗਈ ਤੇ। ਗੱਲ ਮੰਮੀ ਮੈਂ ਆ ਕਰਨੀ ਸੀ ਤੁਹਾਡੇ ਨਾਲ ਤੇ ਸੱਸ ਮੇਰੀ ਡਈ ਸੀ ਮੈਨੂੰ ਬਾਹਰ ਗੱਲਬਾਤ ਕਰਨ ਮੇਰੇ ਨਾਲ। ਆਹੋ, ਆਂਦੀ ਸੀ ਜੇ ਜ਼ਮੀਨ ਭਾਂਡਾ ਆਪਣੇ ਬੱਚਿਆਂ ਦਾ ਭਵਿੱਖ ਵੇਖਣਾ ਈ ਤੇ ਇੱਥੇ ਰਹੋ, ਤੈਨੂੰ ਰਹਿਣਾ ਪੈਣਾ ਈ। ਪਰ ਪਤਾ ਨਹੀਂ ਮੰਮੀ ਮੈਨੂੰ ਸਮਝ ਨਹੀਂ ਆਈ, ਕਹਿੰਦੀ ਮੈਂ ਜੋ ਆਖੂੰਗੀ ਕਰਨਾ ਤੈਨੂੰ ਉਹ ਪੈਣਾ ਈ, ਤੈਨੂੰ ਉਹ ਮੰਨਣਾ ਪੈਣਾ ਈ, ਤੇ ਬੱਚਿਆਂ ਦਾ ਭਵਿੱਖ ਤੇਰਿਆਂ ਦਾ ਸੁਧਰ ਜਾਊਗਾ।
ਹਾਂ, ਮੈਨੂੰ ਕਲੀਅਰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ। ਮਤਲਬ ਇਹ ਆਖਿਆ ਵੀ ਮੈਂ ਜੋ ਕਹੂੰਗੀ ਤੈਨੂੰ ਉਦਾਂ ਉਦਾਂ ਹੀ ਕਰਨਾ ਪੈਣਾ ਹੈ ਤੇ ਬੱਚਿਆਂ ਦੀ ਜ਼ਮੀਨ ਜਾਇਦਾਦ ਤੇ ਬੱਚਿਆਂ ਦਾ ਘਰ ਆ। ਹੈ ਹੋਈ ਮੰਮੀ, ਮੈਂ ਸੋਚਦੀ ਆ ਵੀ ਤੰਗ ਪਰੇਸ਼ਾਨ ਤੇ ਅੱਗੇ ਵੀ ਕਰਦੇ ਸੀ, ਕੀ ਕਰ ਲੈਣਗੇ? ਇਹਦੋਂ ਵੱਧ ਹੁਣ ਧੁੱਪੇ ਹੀ ਖਿਲਾਰ ਲੈਣਗੇ। ਜੇ ਆਖੂ ਧੁੱਪੇ ਖਲੋ ਜਾ, ਧੁੱਪੇ ਖਲੋ ਜੂ, ਛਾਵੇਂ ਆਖੂ ਛਾਵੇਂ ਖਲੋ ਜੂ, ਹੋਰ ਕੀ ਕਰ ਲੈਣ ਲੱਗੀ ਆ? ਪੱਠੇ ਆਖਦਿਆ ਕਰੂ ਡੰਗਰਾਂ ਨੂੰ ਪਾ ਦੇ, ਅੱਗੇ ਨੌਕਰਾਣੀ ਸਮਝਿਆ ਸੀ, ਨਾਲ ਨੌਕਰ ਵੀ ਬਣਾ ਲੂਗੀ। ਹਾਂਜੀ, ਉਹੀ ਮੰਮੀ ਮੈਂ ਸੋਚਣ ਡਈ ਆ ਵੀ ਮੈਨੂੰ ਕੋਈ ਤਾਨਾ ਨਹੀਂ ਮਿਹਣਾ ਨਹੀਂ ਕਿਸੇ ਦਾ, ਮੈਂ ਆਪਦੇ ਘਰ ਆਪਣੇ ਬੱਚਿਆਂ ਲਈ ਬੈਠੀ ਆ। ਹੁਣ ਬੱਚਿਆਂ ਦੀ ਖਾਤਰ ਆ ਮੰਮੀ, ਜੋ ਵੀ ਕਹੂਗੀ ਉਹ ਮੰਨਣਾ ਤੇ ਪੈਣਾ ਹੀ ਆ। ਬਾਕੀ ਤੁਸੀਂ ਮੈਨੂੰ ਆਪਣਾ ਫੈਸਲਾ ਦੱਸੋ। ਹਾਂ ਮੰਮੀ, ਮੈਂ ਤੁਹਾਡੇ ਤੋਂ ਬਗੈਰ ਵੀ ਨਹੀਂ ਕੋਈ ਸਟੈਪ ਚੁੱਕ ਸਕਦੀ। ਕਿਉਂ ਮੇਰੀ ਇਕੱਲੀ ਦਾ ਦਿਮਾਗ ਨਹੀਂ ਮੰਮੀ ਚੱਲਦਾ। ਹੁਣ ਨਹੀਂ ਮੈਨੂੰ ਸਮਝ ਆਉਂਦੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ। ਮੈਂ ਤੇ ਇੱਕ ਨਾ ਪੁਤਲਾ ਹੀ, ਜਿੱਧਰ ਨੂੰ ਕੋਈ ਆਖੇ ਤੇ ਉੱਧਰ ਨੂੰ ਤੁਰ ਪਾ, ਮੇਰਾ ਤੇ ਉਹ ਹਿਸਾਬ ਕਿਤਾਬ ਹੋ ਗਿਆ ਵਾ। ਤੁਸੀਂ ਸਹਿਮਤ ਜੇ ਫਿਰ ਇਹ ਫੈਸਲੇ ਤੋਂ? ਚਲੋ ਕੋਈ ਨਹੀਂ ਫਿਰ ਮੰਮੀ, ਵੇਖ ਲੈਨੇ ਆ। ਚੰਗਾ। ਹਾਏ ਵੇ ਰੱਬਾ।
ਪੁੱਤ ਬੈਠੀ ਆ?
ਆਹੋ ਮੰਮੀ।
ਤੇ ਪੁੱਤ ਘੜੀ ਲੰਮੇ ਪੈ ਲੈਣਾ ਜੇ ਸਿਰ ਪੀੜ ਹੋਣ ਡਈ ਸੀ ਤੇ।
ਬਸ ਮੰਮੀ ਲੰਮੇ ਵੀ ਪਈ ਹਾਂ, ਲੰਮੇ ਪਿਆ ਕਿਹੜਾ ਚੈਨ ਆਉਂਦਾ। ਜ਼ਿੰਦਗੀ 'ਚੋਂ ਚੈਨ ਸਕੂਨ ਤੇ ਮੰਮੀ ਮੁੱਕ ਹੀ ਗਏ ਮੈਨੂੰ ਲੱਗਦੇ।
ਚੱਲ ਕੋਈ ਗੱਲ ਨਹੀਂ, ਜੋ ਮਾਲਕ ਨੂੰ ਭਾਵੇ ਹੁੰਦਾ ਉਹ ਹੀ ਆ। ਆਪ ਜਿੰਨਾ ਮਰਜ਼ੀ ਸੋਚ ਲਓ, ਜੋ ਪਰਮਾਤਮਾ ਨੇ ਕਰਨਾ ਉਹਨੇ ਹੀ ਕਰਨਾ ਵਾ। ਚੱਲ ਮੈਨੂੰ ਦੱਸ ਵੀ ਮੰਮੀ ਨਾਲ ਕੀਤਾ ਸੀ ਫੋਨ?
ਹਾਂ ਮੰਮੀ, ਕੀਤਾ ਸੀ ਫੋਨ ਮੈਂ ਮੰਮੀ ਨੂੰ, ਕੀਤੀ ਸੀ ਗੱਲਬਾਤ ਮੈਂ ਸਾਰੀ।
ਅੱਛਾ।
ਮੰਮੀ ਬੜਾ ਸੋਚਿਆ ਵਿਚਾਰਿਆ, ਸੋਚਣ ਡਈ ਸੀ ਇਹੋ ਕੁਛ ਹੀ ਤੇ ਮੰਮੀ ਉਦੋਂ ਦੀ ਬੈਠੀ ਇੱਥੇ ਸੋਚਾਂ 'ਚ ਡੁੱਬੀ ਸੀ। ਬੜਾ ਸੋਚ ਸਮਝ ਕੇ ਨਾ ਤੇ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਆ, ਚੱਲ ਜਿੱਦਾਂ ਤੁਸੀਂ ਕਹਿੰਦੇ ਆ ਠੀਕ ਆ ਮੰਮੀ।
ਅੱਛਾ, ਆਹ ਕੀਤੀ ਨਾ ਸਿਆਣਿਆਂ ਵਾਲੀ ਗੱਲ, ਇਹ ਗੱਲ ਤੇ ਹੁਣ ਖਰੀ ਉਤਰੀ ਆ। ਬਲਜੀਤ ਦੇ ਕੰਨ ਆਵਾਜ਼ ਨਾ ਪੈਣ ਦਵੀਂ।
ਠੀਕ ਆ ਮੰਮੀ, ਨਹੀਂ ਪਤਾ ਲੱਗਣ ਦਿੰਦੀ ਮੈਂ ਉਹਨਾਂ ਨੂੰ।
ਪੁੱਤ, ਲੋਕੀ ਖੁਸ਼ੀਆਂ ਵੇਖ ਕੇ ਨਹੀਂ ਉਹ ਜਰਦੇ।